ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਪੁਰਖ ਕੀ ਫੌਜ ਵੱਲੋਂ ਪਿੰਡ ਖੁੱਥੀ ਵਿਖੇ ਜਿਹੜਾ ਸਾਡਾ ਡੰਪ ਬਣਾਇਆ ਗਿਆ ਵਾ, ਉਹਦੇ ਵਿੱਚ ਜਿਹੜਾ ਖੁੱਲਾ ਰਾਸ਼ਨ ਆਇਆ, ਉਹਦੀ ਪੈਕਿੰਗ ਕਰਕੇ ਕਿੱਟਾਂ ਦੇ ਰੂਪ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਇਕੱਠੀਆਂ ਇੱਕ ਇੱਕ ਕਿੱਟ ਬਣਾ ਕੇ ਸੰਗਤ ਲਈ ਤਿਆਰ ਕੀਤੀਆਂ ਜਾ ਰਹੀਆਂ।
ਮੈਨੂੰ ਕਦੇ ਮੈਂ
ਸਾਰੇ ਵੀਰ ਸਾਡੇ ਵਲੰਟੀਅਰ ਸੇਵਾਦਾਰ ਵੀਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਕੈਟਾਗਰੀ, ਸਰਫ ਹੈਗੇ ਨੇ, ਕੁਝ ਵੀ ਜੋ ਵੀ ਸੰਗਤ ਵੱਲੋਂ ਆਇਆ ਹੈਗਾ ਉਹਨੂੰ ਅਲੱਗ-ਅਲੱਗ ਕਰਕੇ ਤੇ ਕਿੱਟ ਦੇ ਰੂਪ ਦੇ ਵਿੱਚ ਬਣਾ ਕੇ ਤਾਂ ਜੋ ਪ੍ਰੋਪਰ ਸਮਾਨ ਡਿਸਟ੍ਰੀਬਿਊਟ ਸਾਰੇ ਘਰਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਪਹੁੰਚਿਆ ਜਾਵੇ। ਕਣਕ, ਆਟਾ, ਕੱਪੜੇ, ਹਰ ਇੱਕ ਚੀਜ਼ ਦੀ ਪੈਕਿੰਗ ਬੜੇ ਧਿਆਨ ਦੇ ਨਾਲ ਔਰ ਬੜੇ ਤਰੀਕੇ ਦੇ ਨਾਲ ਹੋ ਰਹੀ ਆ।
ਇਹ ਬੋਰੀਆਂ ਚ ਕੀਤਾ ਇਹ ਇਹ ਪਾਓ ਪਹਿਲਾਂ, ਉਹ ਕਿਹਦੇ ਉਹ ਰਹਿਣ ਬੰਦੇ ਲੱਗੇ ਦੇ ਆ ਸੁਆ ਕੇ ਦਿੱਤੇ ਦਾ ਬਾਅਦ ਚ ਸੇਵਾ ਦੂਜੀ ਤਰ੍ਹਾਂ ਮਰਾ ਨਾ ਨੇ।
ਅੰਕਲ ਜੀ, ਕਿਹਦਾ ਏ? ਚਾਹ ਆ ਗਈ। ਸੇਵਾ ਤੁਹਾਡੀ ਬੜੀ ਵੱਡੀ ਆ। ਆ ਜਾਓ ਮੁੰਡਿਓ, ਚਾਹ ਪੀ ਲਓ ਵਾਲੇ।
ਬਣਾਤੀ ਹੈ।